ਜਲੰਧਰ ਜਲੰਧਰ ਜ਼ਿਲ੍ਹੇ ਦੇ ਪਿੰਡ ਜਮਸ਼ੇਰ ਦੇ ਵਿੱਚ ਇਸ ਵੇਲੇ ਆਪਾਂ ਖੜੇ ਆ। ਸਾਡੇ ਪਿੰਡ ਵਿੱਚ ਹੀ, ਉੱਥੋਂ ਕਿਲੋਮੀਟਰ ਜਿਹੜਾ ਲਾਗੇ ਹੀ ਹੈ ਨਾ, ਚਾਚੋਵਾਲ ਦਾ ਪੁਲ ਆ, ਉੱਥੇ ਖੜੇ ਆ। ਉੱਥੇ ਹਾਲਾਤ ਦੇਖ ਲਓ ਵੀ ਇਸ ਵੇਲੇ ਪਾਣੀ ਦੇ ਕੀ ਆ। ਆ ਪਾਣੀ ਪਾਣੀ ਆ, ਸਾਰੇ ਪਿੰਡਾਂ ਨੂੰ ਇੱਧਰ ਪਾਣੀ ਲੱਗ ਗਿਆ ਆ। ਉਹ ਆਪਣੇ ਅਹ, ਖਰੌਲਾ, ਇੱਧਰਲੇ ਪਾਸੇ ਆਪਣੇ ਹੈਗਾ ਆ ਅਹ, ਕੁੱਕੜ ਪਿੰਡ, ਇੱਧਰਲੇ ਪਾਸੇ ਆਪਣੇ ਹੈਗਾ ਆ ਬੰਬੀਆਂ ਵਾਲ, ਉਧਰਲੇ ਪਾਸੇ ਖੇੜਾ, ਉਹ ਮੇਰਾ ਪਿੰਡ ਜਮਸ਼ੇਰ, ਉਧਰ ਵੀ ਪਾਣੀ ਲੱਗ ਗਿਆ ਆ। ਇੱਧਰ ਸਾਡਾ ਹੈਗਾ ਆ ਆਪਣੇ ਦੀਵਾਲੀ, ਜੰਡਿਆਲੀ ਤੇ ਅੱਗੇ ਬਜੂਹਾਂ, ਚੱਕਾਂ, ਉਹ ਨਕੋਦਰ ਤੱਕ ਇਹ ਪਾਣੀ ਜਾਂਦਾ ਜੀ। ਇਸ ਵੇਲੇ ਪਾਣੀ ਤੁਹਾਨੂੰ ਦਿਖਾ ਦਿੰਦੇ ਆ ਵੀ ਪਾਣੀ ਜਿਹੜਾ ਆ ਉਹਨੇ ਪੂਰੀ ਮਾਰ ਕਰ ਦਿੱਤੀ ਆ। ਇਸ ਵੇਲੇ ਜਿਹੜਾ ਮੀਂਹ ਨਹੀਂ ਪੈਣੋਂ ਹਟਦਾ ਹੈਗਾ। ਉੱਪਰ ਬੱਦਲ ਵੀ ਤੁਹਾਨੂੰ ਦਿਖਾ ਦਿੰਦੇ ਆ, ਬੱਦਲ ਵੀ ਦੇਖੋ ਕਿੱਦਾਂ ਤੁਰੇ ਫਿਰਦੇ ਆ। ਆਹ ਦੇਖੋ ਬੱਦਲਾਂ ਦੇ ਹਾਲਾਤ ਦੇਖ ਲਓ, ਆਹ ਦੇਖ ਲਓ, ਆਹ ਬੱਦਲ ਆ ਜੀ। ਤੇ ਪਾਣੀ ਜਿਹੜਾ ਆ ਉਹ ਸਾਰੇ ਪਾਸੇ ਆਹ ਦੇਖ ਲਓ ਕਿੱਦਾਂ ਹੋਇਆ ਪਿਆ। ਮਹਾਰਾਜ ਭਲਾ ਹੀ ਕਰੇ। ਹਾਲਾਤ ਇਸ ਵੇਲੇ ਜਿਹੜੇ ਆ, ਪਾਣੀ ਦਾ ਬਹਾਵ ਦੇਖ ਲਓ ਕਿੰਨੀ ਤੇਜ਼ ਆ। ਆਹ ਦੇਖੋ ਪਾਣੀ ਕਿੰਨੀ ਤੇਜ਼ੀ ਨਾਲ ਵਗ ਰਿਹਾ। ਇਹ ਸਾਡੇ ਪਿੰਡਾਂ ਵੱਲ ਵੀ ਇਸ ਵੇਲੇ ਹਾਲਾਤ ਜਿਹੜੇ ਬਣੇ ਪਏ ਆ ਵੀ ਉਹ ਤੁਹਾਨੂੰ ਦਿਖਾਲਦੇ ਆ। ਉਧਰ ਆ ਦੇਖ ਲਓ, ਜਿੱਥੇ ਤੱਕ ਵੀ ਆ ਤੁਹਾਡੀ ਨਿਗਾਹ ਜਾਂਦੀ ਆ, ਪਾਣੀ ਪਾਣੀ ਆ। ਇਹ ਪਾਣੀ ਜਿਹੜਾ ਸਾਨੂੰ ਅਹ, ਸਾਡੇ ਕਈ ਪਿੰਡਾਂ ਨੂੰ ਜਿੱਦਾਂ ਮਾਰ ਕਰਦਾ ਆ, ਅੱਗੇ ਤੱਕ ਉਹ ਜਾਂਦਾ ਕੰਗ ਸਾਬੂ ਵਾਲ ਸਾਈਡ ਨੂੰ। ਤੇ ਹਾਲਾਤ ਜਿਹੜੇ ਇਸ ਵੇਲੇ ਆਹ ਦੇਖ ਲਓ, ਜਿੱਧਰ ਨੂੰ ਵੀ ਨਿਗਾਹ ਜਾਂਦੀ ਹੈ ਜੀ ਪਾਣੀ ਪਾਣੀ ਆ। ਅਸੀਂ ਇਸ ਵੇਲੇ ਗੱਭੇ ਖੜੇ ਆ ਤੇ ਆਹ ਹਾਲਾਤ ਜਿਹੜੇ ਆ ਦੇਖ ਲਓ ਤੁਸੀਂ, ਪਾਣੀ ਜਿਹੜਾ ਕਿੱਦਾਂ, ਮਤਲਬ ਅਸੀਂ ਉੱਚੀ ਥਾਂ ਤੇ ਖੜੇ ਆ, ਗੱਭੇ ਖੜੇ ਆ ਪਾਣੀ ਦੇ ਤੇ ਪੁਲ ਦੇ ਉੱਤੇ ਖੜੇ ਆ। ਪੁਲ ਬਹੁਤ ਉੱਚਾ ਆ ਤੇ ਹਾਲਾਤ ਜਿਹੜੇ ਇਸ ਵੇਲੇ ਆ ਤੁਹਾਨੂੰ ਦਿਖਾਲਦੇ ਆ। ਉੱਪਰ ਇਹ ਦੇਖ ਲਓ ਪਾਣੀ ਕਿੱਦਾਂ ਲੱਗਾ ਪਿਆ, ਉਹ ਦੇਖੋ, ਕਲੋਜ਼ ਕਰਕੇ ਦਿਖਾਲਦਾ ਤੁਹਾਨੂੰ। ਉਹ ਦੇਖੋ ਜੀ, ਆਹ ਹਾਲਾਤ ਆ ਇਸ ਵੇਲੇ। ਪਾਣੀ ਦੇਖੋ ਕਿੱਦਾਂ ਉਬਾਲੇ ਮਾਰ ਮਾਰ ਕੇ ਤਾਂਹ ਨੂੰ ਜਾ ਰਿਹਾ, ਇਹ ਵੀ ਦੇਖੋ, ਆਹ ਦੇਖੋ, ਦਿਸਿਆ ਕਿੰਨੀ ਤੇਜ਼ ਸਪੀਡ ਆ ਪਾਣੀ ਦੀ। ਪਾਣੀ ਦੀ ਸਪੀਡ ਚੈੱਕ ਕਰ ਲਓ। ਇਹ ਪਾਣੀ ਜਿਹੜਾ ਵੀ ਸਾਡੇ ਪਿੰਡ ਦੀ ਤਾਂ ਫਸਲ ਜਿਹੜੀ ਆ ਉਹਨੂੰ ਨੁਕਸਾਨ ਕੀਤਾ ਇਸ ਪਾਣੀ ਨੇ। ਤੇ ਸੜਕਾਂ ਦੇ ਉੱਤੋਂ ਦੀ ਪਾਣੀ ਹੋਇਆ ਪਿਆ ਉਧਰ ਪਰਲੇ ਪਾਸੇ ਨੂੰ, ਉਧਰ ਬਹੁਤ ਨੁਕਸਾਨ ਹੋ ਗਿਆ। ਉਧਰ ਚਾਚੋਵਾਲ ਵੱਲ ਦੀ ਜਿਹੜਾ ਚਲਾਂਗ ਦਾ ਜਿਹੜਾ ਹੈ ਨਾ ਸੰਪਰਕ ਆ, ਉਹ ਵੀ ਟੁੱਟ ਗਿਆ। ਇਦਾਂ ਦੇ ਹਾਲਾਤ ਹੋ ਗਏ ਆ। ਆ ਤੁਹਾਨੂੰ ਨਾਲ ਨਾਲ ਹਵਾ ਬਹੁਤ ਤੇਜ਼ ਵਗਦੀ ਆ, ਪਰ ਫੇਰ ਵੀ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕਰਦੇ ਆ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ। ਉਹ ਦੇਖ ਲਓ ਜੀ ਕਿੱਥੇ ਤੱਕ ਪਾਣੀ ਚੱਲ ਗਿਆ। ਪਾਣੀ ਦੀ ਸਪੀਡ ਵੀ ਤਾਂ ਇਸ ਵੇਲੇ ਬਹੁਤ ਛੱਲਾਂ ਮਾਰ ਰਿਹਾ ਪਾਣੀ, ਤੇ ਮਹਾਰਾਜ ਭਲਾ ਹੀ ਕਰੇ। ਤੇ ਖਤਰੇ ਦੀ ਘੰਟੀ ਆ ਉਦਾਂ ਤਾਂ ਜਿਹੜਾ ਪਾਣੀ ਇੰਨੀ ਤੇਜ਼ ਸਪੀਡ ਨਾਲ ਛੱਲਾਂ ਮਾਰ ਰਿਹਾ। ਤੇ ਉਧਰ ਰਾਸਤਿਆਂ ਵਿੱਚ ਵੀ ਪਾਣੀ ਆਇਆ ਹੋਇਆ ਉਧਰੋਂ ਅੱਗੇ। ਬਾਈ ਪਾਣੀ ਕਿੱਦਾਂ ਵਧਿਆ?
ਵਧੀਆ ਘਟ ਗਿਆ।
ਕਿ- ਕਿੰਨਾ ਕੁ ਵਧ ਗਿਆ? ਇਦਾਂ ਤੁਸੀਂ ਪਹਿਲਾਂ ਵੀ ਆਏ ਹੋਣੇ ਆ।
ਆਹੋ ਆਏ।
ਕੱਲ੍ਹ ਨਾਲੋਂ ਤਾਂ ਦੋ ਤਿੰਨ ਫੁੱਟ ਵੱਧ ਗਿਆ।
ਕੱਲ ਨਾਲ ਤਾਂ
ਦੋ ਤਿੰਨ ਫੁੱਟ ਵਧਿਆ, ਬਹੁਤ ਬੁਰੇ।
ਕੱਲ ਆਪਣੇ ਖੇਤ ਨੰਗੇ ਸੀਗੇ ਸਾਰੇ, ਦਿਖਦੇ ਨਹੀਂ ਹੈਗੇ।
ਅੱਜ ਉਹ ਸਾਰੇ ਡੁੱਬ ਚੱਲੇ।
ਇੱਥੇ ਕਿੰਨਾ ਕੁ ਮਤਲਬ ਸਾਰਾ ਦੇਸਰਾ ਏਰੀਆ ਸਾਰਾ ਹੀ ਹੋ ਗਿਆ ਤਬਾਹ,
ਆ ਸਾਰਾ ਡੁੱਬਾ ਹੀ ਪਿਆ, ਕੋਈ ਆ ਜਿਹੜਾ ਬਾਹਲਾ ਉੱਚੇ ਥਾਂ ਉਹੀ ਬਚਿਆ,
ਬਾਕੀ ਸਾਰੇ ਇਹ ਹਾਲਾਤ ਹੈ।
ਬਾਕੀ ਸਾਰੇ ਆਹ ਹੀ ਹਾਲਾਤ ਆ। ਚਾਰ ਚੁਫੇਰੇ ਆ, ਕਿੱਥੇ ਆ ਦੋਨੀ ਪਾਸੇ ਰੋਡ ਦੇ ਵਿੱਚ ਹੈਗਾ ਕਿਤੇ ਹੀ ਆ ਜਿਹੜਾ ਉੱਚਾ ਥਾਂ ਉਹੀ ਬਚਿਆ ਮਾੜਾ ਮੋਟਾ।
ਬਾਕੀ ਰੋਡ ਤੇ ਵੀ ਪਾਣੀ ਆ ਸਾਰੇ।
ਰੋਡ ਦੇ ਉੱਪਰ ਦੀ ਪਾਣੀ ਚੱਲਣ ਡਿਆ ਉੱਥੇ ਚਾਚੋਵਾਲ ਦਾ।
ਤੇ ਮੀਂਹ ਯਾਰ ਫੇਰ ਦੱਸਿਆ ਵੀ ਕੀ ਹਾਲਾਤ ਬਣਨਗੇ।
ਹਾਲਾਤ ਬਈ ਹੁਣ ਤਾਂ ਮਹਾਰਾਜ ਹੀ ਜਾਣਦਾ ਪਰਮਾਤਮਾ।
ਉੱਧਰ ਕਹਿੰਦੇ ਲਾਂਬੇ ਦੀ ਚੱਕੀ ਤੱਕ ਵੀ ਪਾਣੀ ਲੱਗ ਗਿਆ ਨਾ, ਉਹ ਚੱਕੀ
ਨਹੀਂ, ਉਹ ਹਜੇ ਪਿੱਛੇ ਹੀ ਆ, ਥੱਲੇ ਵਾਲੇ ਖੇਤਾਂ 'ਚ ਲਾਂਬੇ ਚੱਕੀ ਖੱਤੇ ਥੋੜਾ ਆ, ਇੰਨਾ ਨਹੀਂ ਬਚਾ ਹੀ।
ਬਚਾਅ ਹੈ। ਮਤਲਬ ਇਹ ਪਾਣੀ ਦਾ ਵਹਾਅ ਇੱਧਰ ਨੂੰ ਜ਼ਿਆਦਾ ਹੋ ਗਿਆ ਨਾ, ਤਾਂ ਬਚਾਅ ਹੋਈ ਜਾਂਦਾ।
ਪਾਣੀ ਇੱਧਰ ਨੂੰ ਜ਼ਿਆਦਾ ਹੋ ਗਿਆ, ਉੱਦਾਂ ਹਜੇ ਬਚਾ ਹੀ ਆ।
ਚਲੋ ਵੀ ਉਦਾਂ ਹਜੇ ਪਿੰਡ 'ਚ ਨਹੀਂ ਪਾਣੀ ਵੜਿਆ, ਇਹਨਾਂ ਖੱਤਿਆਂ ਦਾ ਮਤਲਬ ਜਿੱਦਾਂ ਨੁਕਸਾਨ ਹੋ ਗਿਆ। ਬਈ ਦੇ ਵਿੱਚੋਂ ਜਿਹੜਾ ਪਾਣੀ ਨਿਕਲ ਕੇ, ਪਾਣੀ ਦੇਖ ਲਓ ਕਿੱਦਾਂ ਛੱਲਾਂ ਮਾਰਨ ਡਿਆ। ਕਿੱਧਰ ਨੂੰ?
ਚਲਾਂਗ ਉਹ ਡੇਅਰੀ ਨੀ
ਹਾਂ, ਉਹ ਚਲਾਂਗ ਤੱਕ ਪਾਣੀ ਲੱਗ ਗਿਆ ਉਧਰ ਨੂੰ।
ਉਹ ਉਹ ਚਲਾਂਗ ਦੇ ਖੇਤ ਦੇ।
ਹਾਂ, ਉਹ ਚਲਾਂਗ ਦੀ ਹੈ ਸਾਰੇ, ਉਹ ਚਲਾਂਗ ਪਿੰਡ ਹੈ ਜੀ। ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦਾ। ਉਹ ਉਹ ਵਿੱਚ ਦੀ ਦੇਖਦਾ ਆ ਆ ਜਿਹੜਾ ਤੇ ਕਿੱਥੇ ਗਿਆ, ਉਹ ਦੇਖੋ, ਉਹ ਚਲਾਂਗ ਪਿੰਡ ਆ, ਉੱਥੇ ਤੱਕ ਪਾਣੀ ਜਾ ਕੇ ਲੱਗ ਗਿਆ। ਹਾਲਾਤ ਇਸ ਵੇਲੇ ਪਾਣੀ ਦੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਦੇਖ ਲਓ ਜੀ, ਇਹ ਹਾਲਾਤ ਹੋਏ ਪਏ ਆ, ਪਾਣੀ ਪਾਣੀ ਹੋ ਗਿਆ। ਮਹਾਰਾਜ ਭਲਾ ਹੀ ਕਰੇ। ਖਵਾਜੇ ਨੇ ਐਤਕੀ ਪਤਾ ਨਹੀਂ ਕਿਹੜਾ ਰੰਗ ਦਿਖਾ ਲੈਣਾ ਆਪਣਾ। ਕਿੱਥੇ ਹਰੇ ਭਰੇ ਫਸਲਾਂ ਸੀਗੀਆਂ, ਹਰੀਆਂ ਭਰੀਆਂ, ਘਰ ਸੋਹਣੇ ਸੀ, ਲੋਕ ਆਪਣੀਆਂ ਫਸਲਾਂ ਦੀ ਪੱਕਣ ਦੀ ਉਮੀਦ ਵਿੱਚ ਸੀ ਵੀ ਹੁਣ ਫਸਲਾਂ ਪੱਕ ਜਾਣੀਆਂ, ਪਰ ਜਿਹੜੇ ਹਾਲਾਤ ਆ ਇਸ ਵੇਲੇ ਉਹ ਬਹੁਤ ਮਾੜੇ ਹੋਏ ਪਏ ਆ ਜਲੰਧਰ ਜ਼ਿਲ੍ਹੇ ਦੇ ਪਿੰਡ ਜਮਸ਼ੇਰ ਦੇ ਵਿੱਚ ਤੇ ਦੁਆਬੇ ਦੇ ਵਿੱਚ ਇਹ ਜੀ ਪਾਣੀ ਦੀ ਜਿਹੜੀ ਮਾਰ ਪਈ ਆ, ਤੇ ਮਹਾਰਾਜ ਭਲਾ ਕਰੇ, ਬਹੁਤ ਬੁਰੇ ਹਾਲਾਤ ਆ ਇਸ ਵੇਲੇ। ਤੇ ਪਾਣੀ ਜਿਹੜਾ ਮਤਲਬ ਮੀਂਹ ਦਾ ਪਾਣੀ ਵੀ ਨੁਕਸਾਨ ਕਰ ਰਿਹਾ ਜਿਹੜਾ ਪਿੱਛੋਂ ਆ ਰਿਹਾ, ਜਦੋਂ ਪਿੰਡਾਂ 'ਚੋਂ ਹੋਰਾਂ 'ਚੋਂ ਮੀਂਹ ਦਾ ਪੈ ਪੂ ਕੇ, ਉਹ ਵੀ ਪਾਣੀ ਦਾ ਪਾਣੀ ਦੀ ਸਪੀਡ ਤੇਜ਼ ਹੈ ਇਸ ਵੇਲੇ। ਇਹ ਤੁਹਾਨੂੰ ਹਾਲਾਤ ਦਿਖਾਲਦੇ ਜਲੰਧਰ ਜ਼ਿਲ੍ਹੇ ਦੇ, ਪਾਣੀ ਦੀ ਸਪੀਡ ਤੇਜ਼ ਹੈ। ਆਹ ਦੇਖ ਲਓ ਜੀ, ਆਹ ਪਾਣੀ ਆ, ਪਾਣੀ ਦੀ ਸਪੀਡ ਕਿੰਨੀ ਤੇਜ਼ ਹੈ। ਆਹ ਪਾਣੀ ਦੀ ਸਪੀਡ ਚੈੱਕ ਕਰ ਲਓ ਜੀ, ਇਹ ਇੱਥੋਂ ਵਿੱਚੋਂ ਦੀ ਨਿਕਲਦਾ। ਤੇ ਜੇ ਮੈਂ ਹੋਰ ਗਾਂਹ ਨੂੰ ਚੱਲ ਜਾਵਾਂ ਹੋਰ ਜ਼ਿਆਦਾ ਤੇਜ਼ ਆ, ਉਹ ਤੁਹਾਨੂੰ ਪਰਲੇ ਪਾਸੇ ਵੀ ਦਿਖਾ ਲਈ ਸੀ। ਇੱਧਰੋਂ ਦੇਖ ਲਓ ਆ ਕਿੱਦਾਂ ਆਉਂਦਾ, ਫਲੋ ਮਾਰਦਾ ਪਾਣੀ ਇੱਧਰ। ਤੁਸੀਂ ਅੱਗੇ ਹੋਏ ਬਾਈ, ਅੱਗੇ ਕਿੰਨਾ ਕੁ ਪਾਣੀ ਕਿੱਥੇ ਕੁ ਤੱਕ ਆ?
ਬਹੁਤ ਪਾਣੀ ਆ ਭਾਜੀ।
ਬਹੁਤ ਆ ਜੀ ਪਾਣੀ, ਪੂਰਾ ਸੜਕ ਟੱਪ ਕੇ ਪਿੰਡ ਨੂੰ ਆਉਣਾ ਸ਼ੁਰੂ ਹੋ ਗਿਆ।
ਚਾਚੋਵਾਲ ਪਿੰਡ ਨੂੰ ਲੱਗ ਗਿਆ।
ਹਾਂਜੀ, ਲੱਗ ਗਿਆ। ਆਹ ਮੁੰਡੇ ਦੇ ਘਰ ਨੂੰ ਵੜਨਾ ਸ਼ੁਰੂ ਹੋ ਗਿਆ ਪਾਣੀ।
ਇਹ ਭਾਈ ਕਦੋਂ ਕੁ ਦਾ ਪਾਣੀ ਵਧਣਾ ਸ਼ੁਰੂ ਹੋਇਆ ਉਦਾਂ,
ਭਾਜੀ ਕੱਲ ਦਾ ਹੀ ਵਧੀ ਜਾਂਦਾ ਪਾਣੀ।
ਤੇ ਅੱਜ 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 ਕਿੰਨਾ ਕੁ ਵਧਿਆ?
ਅੱਜ ਤਾਂ ਮੇਰੇ ਹਿਸਾਬ ਨਾਲ ਦੋ ਫੁੱਟ ਦੇ ਕਰੀਬ ਪਾਣੀ ਵਧਿਆ।
ਮਤਲਬ ਤੁਹਾਡੇ ਉਧਰ ਨੂੰ ਚਲ ਗਿਆ ਨਾ ਦੋ ਫੁੱਟ ਤਾਂ ਹੋ ਗਿਆ, ਦੋ ਫੁੱਟ।
ਹਾਂ, ਉਧਰ ਨੂੰ, ਹਾਂਜੀ। ਸਾਡੇ ਜਿੱਦਾਂ ਪਿੱਛੇ ਜੀ ਪਹਿਲਾਂ ਫੁੱਟ ਡੇਢ ਦੋ ਫੁੱਟ, ਉਹ ਸੜਕ ਟੱਪ ਗਿਆ ਹੁਣ।
ਵਾਹਿਗੁਰੂ,
ਸਾਡੇ ਤਾਂ ਘਰੇ ਵੜ ਗਿਆ ਉਧਰ ਪਾਣੀ। ਅਸੀਂ ਤਾਂ ਸਮਾਨ ਸਮੂਨ ਵੀ ਚੱਕ ਕੇ ਲੈ ਗਏ ਆ।
ਇਹਨਾਂ ਦੇ ਘਰ
ਠੀਕ ਹੈ।
ਹਾਂ,
ਸੜਕ ਤੋਂ ਇੱਧਰਲੀ ਸਾਈਡ ਇਹਨਾਂ ਦਾ ਘਰ ਆ, ਇੱਧਰਲੀ ਸਾਈਡ ਖੱਤੇ ਵਿੱਚੋਂ ਦੋ ਫੁੱਟ ਨੀਵਾਂ ਸੀ ਪਾਣੀ, ਹੁਣ ਸੜਕ ਟੱਪ ਕੇ ਘਰ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ।
ਮਤਲਬ ਦੋ ਫੁੱਟ ਤੋਂ ਵੀ ਵੱਧ ਗਿਆ ਤੁਹਾਡੇ ਕਹਿਣ ਦਾ ਮਤਲਬ।
ਹਾਂ, ਦੋ ਫੁੱਟ ਤੋਂ ਵੀ ਵੱਧ ਗਿਆ।
ਅਜੇ ਵਧੀ ਜਾਂਦਾ ਆ, ਘਟਦਾ ਨਹੀਂ ਹੈਗਾ ਭਾਜੀ।
ਹਾਂ, ਪਾਣੀ ਵੀ ਅਜੇ ਵਧੀ ਜਾਂਦਾ, ਬਹੁਤ ਬੁਰੇ ਹਾਲਾਤ ਆ ਜੀ।